ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੇਰਾ ਮੁਝ ਮੈਂ ਕਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਬੁਰਾ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪੰਚਮ ਪਿਤਾ ਗੁਰੂ ਅਰਜਨ ਦੇਵ ਜੀ ਭਾਈ ਬੁੱਧੂ ਸ਼ਾਹ ਦਾ ਹੀ ਤਾਰਨਾ ਕੀਤਾ। ਬੁੱਧੂ ਸ਼ਾਹ ਨੂੰ ਧੀਰਜ ਆ ਗਈ। ਇਸ ਤਰ੍ਹਾਂ ਗੁਰੂ ਜੀ ਨੇ ਆਪਣੇ ਸਿੱਖ ਭਾਈ ਲੱਖੂ ਦੀ ਪੈਜ ਵੀ ਰੱਖੀ ਅਤੇ ਆਪਣਾ ਬਚਨ ਵੀ ਸਫਲ ਕਰ ਦਿੱਤਾ। ਉਹਦੀਆਂ ਪੁਰਾਣੀਆਂ ਇੱਟਾਂ, ਕੱਚੀਆਂ ਇੱਟਾਂ ਪੱਕੀਆਂ ਦੇ ਭਾਅ ਵਿਕ ਗਈਆਂ। ਸੋ ਅੱਜ ਕਾਵਲ ਵਾਲੀ ਬਾਈ ਮਾਈ ਜਿਹੜੀ ਹੈ, ਉਹਦੀ ਕਥਾ ਆਪ ਜੀ ਸਰਵਣ ਕਰੋਗੇ। ਸੋ ਇਹ ਜਿਹੜੀਆਂ ਮਾਤਾਵਾਂ, ਸਾਡੀਆਂ ਭੈਣਾਂ, ਮਾਤਾਵਾਂ, ਪਤੀਵਰਤਾ, ਇਹਨਾਂ ਵਿੱਚ ਇੰਨੀ ਤਾਕਤ ਹੁੰਦੀ ਹੈ ਪਿਆਰੀ ਸਾਧ ਸੰਗਤ, ਇਤਨਾ ਤਪ ਇਹਨਾਂ ਵਿੱਚ ਹੁੰਦਾ ਹੈ, ਜੋ ਚਾਹਣ ਉਹ ਕਰ ਸਕਦੀਆਂ ਹਨ, ਜੋ ਪਰਮੇਸ਼ਰ ਤੋਂ ਚਾਹਣ ਉਹ ਪ੍ਰਾਪਤ ਕਰ ਸਕਦੀਆਂ ਹਨ। ਇੱਕ ਮਾਈ ਰੋਜ਼ ਸਵੇਰੇ ਅੰਮ੍ਰਿਤ ਸਰੋਵਰ ਦੀ ਸੇਵਾ ਕਰਨ ਆਉਂਦੀ ਸੀ। ਕਿੱਥੋਂ? ਕਾਬਲ ਤੋਂ ਆਉਂਦੀ ਸੀ ਪਿਆਰੀ ਸਾਧ ਸੰਗਤ। ਕਾਬਲ ਤੋਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉਸਨੇ ਆਉਣਾ, ਅੰਮ੍ਰਿਤ ਸਰੋਵਰ ਦੀ ਸੇਵਾ ਕਰਨ ਆਉਂਦੀ ਅਤੇ ਕਾਰ ਕਰਨ ਸਮੇਂ ਕਦੀ-ਕਦੀ ਆਪਣਾ ਹੱਥ ਉਤਾਂਹ ਕਰਕੇ ਹਲੂਣਾ ਦਿੰਦੀ। ਜਦ ਸੰਧਿਆ ਦਾ ਸਮਾਂ ਹੁੰਦਾ ਨਾ ਪਿਆਰੀ ਸਾਧ ਸੰਗਤ ਜੀ, ਤਾਂ ਸੰਗਤ ਵਿੱਚੋਂ ਲੋਪ ਹੋ ਜਾਂਦੀ, ਲੋਪ, ਗਾਇਬ ਹੋ ਜਾਂਦੀ। ਕੁਝ ਦਿਨ ਇਸ ਤਰ੍ਹਾਂ ਹੀ ਕਾਰ ਹੁੰਦੀ ਕੁਝ ਸਿੱਖਾਂ ਨੇ ਵੇਖੀ ਤਾਂ ਉਹਨਾਂ ਨੇ ਗੁਰੂ ਜੀ ਨੂੰ ਦੱਸਿਆ ਆ ਕੇ, ਪੰਚਮ ਪਾਤਸ਼ਾਹ ਨੂੰ ਆ ਕੇ ਦੱਸਿਆ ਕਿ ਮਹਾਰਾਜ, ਇੱਕ ਮਾਈ ਸਵੇਰੇ ਕਾਰ ਸੇਵਾ ਵਿੱਚ ਸ਼ਾਮਲ ਹੋ ਜਾਂਦੀ ਹੈ, ਕਾਰ ਕਰਦੀ ਹੋਈ ਕਦੀ ਕਦੀ ਹੱਥ ਉਤਾਂਹ ਨੂੰ ਹਲੂਣਾ ਦਿੰਦੀ ਹੈ।
ਅਤੇ ਸੰਧਿਆ ਸਮੇਂ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ। ਇਹ ਗੱਲ ਗੁਰੂ ਜੀ ਨੇ ਮਾਈ ਨੂੰ ਸੱਦ ਕੇ ਜਦ ਪੁੱਛੀ ਤਾਂ ਮਾਈ ਨੇ ਕਿਹਾ, ਮਹਾਰਾਜ, ਮੈਂ ਰੋਜ਼ ਕਾਬਲ ਤੋਂ ਸਵੇਰੇ ਸੇਵਾ ਕਰਨ ਵਾਸਤੇ ਆਉਂਦੀ ਹਾਂ, ਆਪਣੇ ਛੋਟੇ ਬੱਚੇ ਨੂੰ ਪੰਘੂੜੇ ਵਿੱਚ ਸਵਾ ਕੇ ਆਉਂਦੀ ਹਾਂ। ਮਹਾਰਾਜ, ਮੇਰਾ ਛੋਟਾ ਬੱਚਾ ਹੈ, ਉਹਨੂੰ ਸਵਾ ਕੇ ਦੁੱਧ ਪਿਲਾ ਕੇ ਪੰਘੂੜੇ 'ਚ ਪਾ ਕੇ ਆਉਂਦੀ ਹਾਂ ਅਤੇ ਸਾਰਾ ਦਿਨ ਗੁਰੂ ਘਰ ਦੇ ਗੁਰੂ ਘਰ ਦੀਦਾਰ ਕਰਕੇ ਸੰਧਿਆ ਸਮੇਂ ਆਪਣੇ ਘਰ ਕਾਬਲ ਚਲੀ ਜਾਂਦੀ ਹਾਂ। ਜਿਹੜਾ ਮੈਂ ਕਾਰ ਕਰਨ ਸਮੇਂ ਹੱਥ ਉੱਤੇ ਨੂੰ ਮਾਰਦੀ ਹਾਂ ਨਾ, ਇਹ ਮੈਂ ਆਪਣੇ ਬੱਚੇ ਨੂੰ ਦੇ ਜਿਹੜਾ ਝੂਲਾ ਹੈ ਇਹਨੂੰ ਹਲੂਣਾ ਦਿੰਦੀ ਹਾਂ। ਦੇਖੋ ਪਿਆਰੀ ਸਾਧ ਸੰਗਤ, ਇਸ ਮਾਈ ਦੀ ਸ਼ਕਤੀ ਦੇ ਵਿੱਚ ਕਿੰਨੀ ਸ਼ਕਤੀ ਹੈ, ਇਹਦੇ ਵਿੱਚ ਕਿੰਨੀ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਇਸ ਮਾਈ ਨੂੰ। ਉਹ ਬੈਠੀ ਹੋਈ ਉੱਥੇ ਹਮਰਤ ਹਰਿਮੰਦਰ ਸਾਹਿਬ ਬੈਠੀ ਹੋਈ ਹਲੂਣਾ ਦਿੰਦੀ ਹੈ ਤੇ ਬੱਚੇ ਦਾ ਝੂਲਾ ਹਿਲਦਾ ਹੈ, ਬੱਚਾ ਜਿਹੜਾ ਸੁੱਤਾ ਫਿਰ ਉੱਠਦਾ ਨਹੀਂ ਹੈ। ਫਿਰ ਕਹਿੰਦੀ ਦਿੰਦੀ ਹਾਂ ਕਿ ਉਹ ਸੁੱਤਾ ਰਹੇ, ਜਾਗ ਕੇ ਰੋਵੇ ਨਾ। ਦੇਖੋ, ਗੁਰੂ ਦੇ ਬਚਨ ਵੀ ਕਮਾਣੇ ਹਨ, ਗੁਰੂ ਦੀ ਸੇਵਾ ਵੀ ਕਰਨੀ ਆ, ਭਗਤੀ ਵੀ ਕਰਨੀ ਹੈ ਤੇ ਆਪਣਾ ਜਿਹੜਾ ਕਾਰਜ ਹੈ ਘਰ ਦਾ ਉਹ ਵੀ ਕਰਨਾ ਹੈ। ਤੇ ਉਹ ਦੋਨੋਂ ਕਾਰਜ ਕਰ ਰਹੀ ਹੈ, ਗੁਰੂ ਚਰਨਾਂ ਦੀ ਸੇਵਾ ਵੀ ਕਰ ਰਹੀ, ਬੱਚੇ ਨੂੰ ਵੀ ਦੇਖਭਾਲ ਕਰ ਰਹੀ ਹੈ। ਬੱਚੇ ਦਾ ਫਿਕਰ ਹੈ ਕਿ ਉਹ ਉੱਠ ਕੇ ਰੋਵੇ ਨਾ, ਜਿਸਲੇ ਮਾੜਾ ਜਿਹਾ ਹਿੱਲਣ ਲੱਗਦਾ ਉਸ ਵੇਲੇ ਉਹਨੂੰ ਹਲੂਣਾ ਦੇ ਦਿੰਦੀ ਹੈ। ਇਸ ਤਰ੍ਹਾਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਸਿੱਖਾਂ ਦੀ ਤਸੱਲੀ ਵਾਸਤੇ ਮਾਈ ਨੂੰ ਪੁੱਛਿਆ ਕਿ ਤੂੰ ਐਡੀ ਦੂਰ ਕਾਬਲ ਤੋਂ ਕਿਸ ਤਰ੍ਹਾਂ ਆ ਆ ਕੇ ਆ, ਆ ਕੇ ਚਲੀ ਜਾਂਦੀ ਹੈ? ਮਾਈ ਨੇ ਕਿਹਾ, ਮੈਂ ਆਪਣੇ ਪਤੀਵਰਤ ਧਰਮ ਦਾ ਧਰਮ ਦੇ ਬਲ ਕਰਕੇ ਛਿਨ ਵਿੱਚ ਇੱਥੇ ਆ ਜਾਂਦੀ ਹਾਂ। ਇੱਕ ਛਿਨ ਕਹਿ ਦੇਣਾ ਛਿਨ ਹੋ ਜਾਂਦਾ। ਇੱਕ ਛਿਨ ਵਿੱਚ ਕਹਿੰਦੀ ਮੈਂ ਇੱਥੇ ਪਹੁੰਚ ਜਾਂਦੀ ਹਾਂ। ਕਿੱਦਾਂ ਪਹੁੰਚਦੀ ਹਾਂ? ਮੈਂ ਆਪਣੇ ਪਤੀਵਰਤ ਧਰਮ ਦਾ ਬਲ ਕਰਕੇ। ਪਤੀਵਰਤਾ ਔਰਤ ਹੈ ਔਰ ਉਹਦੇ ਉੱਤੋਂ ਜੀ ਹੋਰ ਬੰਦਗੀ, ਪਰਮੇਸ਼ਰ ਦਾ ਨਾਮ ਦੀ ਬੰਦਗੀ ਦਾ ਵੀ ਤਾਕਤ ਹੈ। ਕਹਿੰਦੀ ਇਸ ਇਹਨਾਂ ਤਾਕਤਾਂ ਦੇ ਨਾਲ ਮੈਂ ਇੱਕ ਛਿਨ ਵਿੱਚ ਆ ਜਾਂਦੀ ਇੱਥੇ।
ਮੈਂ ਸੇਵਾ ਤੋਂ ਬਗੈਰ ਰਹਿ ਨਹੀਂ ਸਕਦੀ। ਮੇਰਾ ਮਨ ਕਰਦਾ ਸੀ ਮਹਾਰਾਜ, ਹਰਮੰਦਰ ਸਾਹਿਬ ਆਪ ਜੀ ਦੇ ਸਰੋਵਰਾਂ ਦੀ ਸੇਵਾ ਹੋ ਰਹੀ, ਮੈਂ ਸੇਵਾ ਵੀ ਕਰਨੀ ਹੈ, ਆਪਨੇ ਬਲ ਬੁੱਧੀ ਤਾਕਤ ਬਖਸ਼ਿਸ਼ ਕਰੀ ਹੈ ਮੈਨੂੰ, ਤੇ ਮੈਂ ਰੋਜ਼ ਆ ਜਾਂਦੀ, ਇੱਕ ਛਿਨ ਵਿੱਚ ਪਹੁੰਚ ਜਾਂਦੀ ਹਾਂ ਤੇ ਇੱਕ ਛਿਨ ਵਿੱਚ ਸ਼ਾਮ ਨੂੰ ਬੱਚੇ ਦੇ ਕੋਲ ਅੰਤਰ ਧਿਆਨ ਹੋ ਕੇ ਵਾਪਸ ਘਰ ਚਲੀ ਜਾਂਦੀ ਹਾਂ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਪਤੀ ਵਰਤ ਧਰਮ ਵਿੱਚ ਬਹੁਤ ਸ਼ਕਤੀ ਹੈ ਪਿਆਰਿਓ, ਜੋ ਚਾਹਵੇ ਕਰ ਸਕਦੀ ਹੈ। ਇਹ ਕੋਈ ਅਚਰਜ ਨਹੀਂ ਹੈ, ਇਹ ਹਕੀਕਤ ਹੈ। ਤੇ ਬਠਿੰਡੇ ਦਾ ਰਹਿਣ ਵਾਲਾ ਇੱਕ ਬ੍ਰਾਹਮਣ ਗੰਗਾ ਰਾਮ ਇੱਕ ਵਾਰ ਊਠਾਂ ਉੱਤੇ ਬਾਜਰਾ ਲੱਦ ਕੇ ਵੇਚਣ ਵਾਸਤੇ ਅੰਮ੍ਰਿਤਸਰ ਆ ਗਿਆ। ਉਸ ਸਮੇਂ ਗੁਰੂ ਜੀ ਨੇ ਸੰਤੋਖਸਰ ਦੀ ਸੇਵਾ ਕਾਰ ਕਰਾ ਰਹੇ ਸਨ। ਗੰਗਾ ਰਾਮ ਨੇ ਵੇਖਿਆ ਕਿ ਇੱਥੇ ਹਜ਼ਾਰਾਂ ਮਜ਼ਦੂਰ ਕੰਮ ਕਰ ਰਹੇ ਹਨ, ਇੱਥੇ ਉਸ ਦਾ ਬਾਜਰਾ ਵਿਕ ਜਾਏਗਾ। ਗੁਰੂ ਦੀ ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦ ਛਕ ਕੇ ਬੜਾ ਪ੍ਰਸੰਨ ਹੋਇਆ। ਇੱਕ ਦਿਨ ਲੰਗਰ ਵਿੱਚ ਅੰਨ ਦੀ ਕੁਝ ਤੋੜ ਵੇਖ ਕੇ ਉਸਨੇ ਆਪਣਾ ਪੰਜ ਸੌ ਮਣ ਬਾਜਰਾ ਤੋਲ ਕੇ ਲੰਗਰ ਵਿੱਚ ਪਾ ਦਿੱਤਾ। ਪੰਜ ਸੌ ਮਣ ਬਾਜਰਾ ਲੰਗਰ 'ਚ ਪਾਤਾ। ਇਤਨੇ ਸਮੇਂ ਨੂੰ ਵਿਸਾਖੀ ਦਾ ਮੇਲਾ ਆ ਗਿਆ। ਮੇਲੇ ਉੱਤੇ ਜੋ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਈਆਂ, ਉਹਨਾਂ ਵੱਲੋਂ ਬਹੁਤ ਭੇਟਾ ਗੁਰੂ ਜੀ ਦੇ ਅਰਪਣ ਹੋਈਆਂ, ਜਿਸ ਵਿੱਚ ਅੰਨ, ਵਸਤਰ, ਨਗਦ ਪੈਸੇ ਇਕੱਠੇ ਹੋ ਗਏ। ਮੇਲੇ ਦੀ ਸਮਾਪਤੀ ਉਪਰੰਤ ਗੁਰੂ ਜੀ ਨੇ ਮੇਵੜੇ ਨੂੰ ਹੁਕਮ ਦਿੱਤਾ ਕਿ ਗੰਗਾ ਰਾਮ ਦਾ ਹਿਸਾਬ ਕਰਕੇ ਉਸ ਨੂੰ ਬਾਜਰੇ ਦਾ ਮੁੱਲ ਦੇ ਦਿਓ। ਜਦ ਗੰਗਾ ਰਾਮ ਨੂੰ ਬਾਜਰੇ ਦਾ ਮੁੱਲ ਲੈਣ ਵਾਸਤੇ ਕਿਹਾ ਤਾਂ ਉਸਨੇ ਕਿਹਾ, ਮਹਾਰਾਜ, ਮੈਂ ਆਪ ਜੀ ਦਾ ਸੇਵਾ ਆਪ ਜੀ ਦੀ ਸੇਵਾ ਕਰਕੇ ਆਪਣਾ ਜਨਮ ਸਫਲ ਕਰਨਾ ਚਾਹੁੰਦਾ ਹਾਂ। ਬਾਜਰੇ ਦਾ ਮੁੱਲ ਮੈਂ ਕੁਝ ਨਹੀਂ ਲੈਣਾ। ਇਹ ਮੇਰੀ ਸੇਵਾ ਪ੍ਰਵਾਨ ਕੀਤੀ ਜਾਵੇ, ਮੈਨੂੰ ਆਪਣਾ ਸਿੱਖ ਕਰਕੇ ਨਾਮਦਾਨ ਬਖਸ਼ੋ। ਉਸ ਦੀ ਸ਼ਰਧਾ ਤੇ ਸ਼ਰਧਾ ਤੇ ਪ੍ਰੇਮ ਵੇਖ ਕੇ ਨਾ ਗੁਰੂ ਜੀ ਨੇ ਉਸ ਨੂੰ ਚਰਨ ਪਹੁਲ ਦਾ ਸਤਨਾਮ ਦਾ ਉਪਦੇਸ਼ ਦੇ ਕੇ ਆਪਣੀ ਸਿੱਖੀ ਬਖਸ਼ ਦਿੱਤੀ। ਸਿੱਖੀ ਪ੍ਰਾਪਤ ਕਰਕੇ ਗੰਗਾ ਰਾਮ ਰਾਤ ਦਿਨ ਇੱਕ ਕਰਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ ਪਿਆਰਿਓ।
ਗੰਗਾ ਰਾਮ ਨੂੰ ਸੇਵਾ ਦਾ ਮੇਵਾ ਮਿਲ ਗਿਆ। ਉਸ ਨੂੰ ਰਿੱਧੀਆਂ ਸਿੱਧੀਆਂ ਫੁਰ ਆਈਆਂ। ਉਪਰੰਤ ਉਹ ਆਪਣੇ ਪਿੰਡ ਚਲਿਆ ਗਿਆ ਅਤੇ ਜੋ ਬਚਨ ਮੂੰਹ ਚੋਂ ਕਹਿੰਦਾ ਉਸ ਉਹ ਉਹੀ ਪੂਰਾ ਹੁੰਦਾ, ਉਹ ਪੂਰਾ ਹੋਈ ਜਾਂਦਾ। ਸੋ ਇਹ ਗੁਰੂ ਗੁਰੂ ਕੇ ਘਰ ਦੀਆਂ ਸੇਵਾ ਦੇ ਵਿੱਚੋਂ ਸਭ ਕੁਝ ਪ੍ਰਾਪਤ ਹੋ ਜਾਂਦਾ। ਪਿਆਰੀ ਸਾਧ ਸੰਗਤ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇੱਥੇ ਉੱਥੇ ਭਾਈ ਸੱਚ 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 ਹੀ ਹੋ ਨਿਬੜਦਾ। ਸੋ ਆਓ ਸਬਸਕ੍ਰਾਈਬ ਕਰੀਏ, ਬਾਣੀ ਪੜ੍ਹੀਏ, ਸਬਸਕ੍ਰਾਈਬ ਵੀ ਕਰਨਾ ਹੈ, ਲਾਈਕ ਤੇ ਸ਼ੇਅਰ ਵੀ ਕਰਨਾ ਹੈ। ਪਿਆਰੀ ਸਾਧ ਸੰਗਤ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।